ਬਾਸਮਤੀ ਵਾਲੇ ਕਿਸਾਨ ਵੀਰ ਨੋਟ ਕਰਨ। ਕਿਸਾਨ ਵੀਰੋ, ਇਹ ਜਿਹੜਾ ਤੁਸੀਂ ਮੇਰੇ ਹੱਥ ਦੇ ਵਿੱਚ ਬੂਟਾ ਦੇਖ ਰਹੇ ਹੋ, ਇਹ ਬਾਸਮਤੀ ਦਾ ਮੁੱਛਲ ਦਾ ਬੂਟਾ ਹੈ। ਤੁਸੀਂ ਦੇਖੋ ਕਿ ਇਹਦੇ ਵਿੱਚ ਜਿਹੜਾ ਨੋਡ ਬਲਾਸਟ ਹੈ ਉਹ ਆਉਣਾ ਸ਼ੁਰੂ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਬੱਲੀ ਨਿਕਲਣ ਨੂੰ ਬਿਲਕੁਲ ਤਿਆਰ ਖੜੀ ਹੈ ਤੇ ਇਹਦੇ ਜਿਹੜਾ ਨੋਡ ਬਲਾਸਟ ਹੈ ਉਹ ਦੇਖਣ ਨੂੰ ਮਿਲ ਰਿਹਾ। ਸੋ ਦੋਸਤੋ, ਆਪੋ ਆਪਣੇ ਝੋਨੇ ਦੀ ਗੌਰ ਕਰੋ। ਪਿਛਲੇ ਸਾਲ ਬਹੁਤ ਵੱਡਾ ਨੁਕਸਾਨ ਕਰਿਆ ਸੀ ਨੋਡ ਬਲਾਸਟ ਨੇ, ਸੋ ਇਸ ਵਾਰ ਵੀ ਆਪਣਾ ਨੁਕਸਾਨ ਨਾ ਹੋ ਜਾਵੇ। ਆਪਣੇ ਨੇੜੇ ਦੇ ਡੀਲਰ ਨੂੰ ਆਪਣੀ ਝੋਨਾ ਦਿਖਾਓ, ਆਪ ਦੇਖੋ। ਤੁਹਾਨੂੰ ਕਿਤੇ ਵੀ ਥੋੜ੍ਹੀ ਜਿਹੀ ਵੀ ਸ਼ਾਖਾ ਦੇ ਲੱਗਦਾ ਕਿ ਸੁੱਕਦੀ ਹੈ ਜਾਂ ਬੱਲ ਵੱਡੀ ਹੁੰਦੀ ਹੈ, ਤਾਂ ਤੁਸੀਂ ਥੱਲੋਂ ਉਹਨੂੰ ਖੋਲ੍ਹ ਕੇ ਦੇਖੋ ਵੀ ਤੁਹਾਡੇ ਖੇਤ 'ਚ ਨੋਡ ਬਲਾਸਟ ਨਹੀਂ ਆ ਗਿਆ। ਸੋ ਜੇਕਰ ਆ ਗਿਆ ਤਾਂ ਇਸ ਦੀ ਟਾਈਮ ਸਿਰ ਗੌਰ ਕਰੋ, ਫਿਰ ਪਛਤਾਓਗੇ, ਕੁਝ ਨਹੀਂ ਬਣਨਾ ਭਰਾਵੋ। ਪਿਛਲੇ ਸਾਲ ਬਹੁਤ ਨੁਕਸਾਨ ਹੋਇਆ, ਪਹਿਲਾਂ ਹੀ ਕਿਸਾਨੀ ਦਾ ਬਾਰਿਸ਼ਾਂ ਕਰਕੇ, ਹੜ੍ਹਾਂ ਕਰਕੇ ਨੁਕਸਾਨ ਹੈ। ਸੋ ਆਪਾਂ ਹੋਰ ਨੁਕਸਾਨ ਨਾ ਕਰਾਈਏ। ਆਪਣੇ ਬਾਸਮਤੀ ਝੋਨੇ ਦੀ ਗੌਰ ਜ਼ਰੂਰ ਰੱਖੋ ਦੋਸਤੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।